ਤੇ ਉਸ ਤੋਂ ਬਾਅਦ ਇੰਨੀਆਂ ਸਾਰੀਆਂ ਰੂਹਾਂ ਨਾਲ ਨੇ, ਇਹਨਾਂ ਦਾ ਸ਼ੁਕਰੀਆ, ਤੁਸੀਂ ਸਾਥ ਦੇ ਰਹੇ ਹੋ। ਇੱਥੇ ਹੋਰ ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਜੋ ਮੇਰਾ ਪਰਸਨਲ ਇੱਕ ਓਪੀਨੀਅਨ ਹੈ, ਐਜੂਕੇਸ਼ਨ ਨੂੰ ਲੈ ਕੇ ਇੱਕ ਵਧੀਆ ਜਿਹੜਾ ਪ੍ਰੋਫਾਈਲ, ਇੱਕ ਵਧੀਆ ਪ੍ਰੈਜੈਂਟੇਸ਼ਨ, ਜਿੰਨੀ ਵੀ ਮੈਨੇਜਮੈਂਟ ਆ ਉਹਨਾਂ ਦਾ ਸ਼ੁਕਰੀਆ, ਕਿਉਂਕਿ ਅੱਜ ਜਿਹੜਾ ਲਾਲਚ ਦੇ ਨਾਲ ਜਿਹੜਾ ਲੋਕਾਂ ਨੂੰ ਇਨਸਪਾਇਰ ਕੀਤਾ ਜਾਂਦਾ ਹੈ, ਕੋਈ ਮੋਟੀਵੇਟ ਕੀਤਾ ਜਾਂਦਾ ਹੈ, ਪੈਸੇ ਨੂੰ ਦਿਖਾ ਕੇ, ਲਾਲਚ ਦਿਖਾ ਕੇ ਵੀ ਐਂ ਕਰ ਦਾਂਗੇ, ਉਹ ਕਰ ਦਾਂਗੇ, ਫੋਕੀਆਂ ਗੱਲਾਂ ਹੁੰਦੀਆਂ ਜ਼ਿਆਦਾਤਰ। ਜਿੰਨੇ ਵੀ ਸਿਸਟਮ ਆਪਾਂ ਆਸੇ-ਪਾਸੇ ਦੇਖਦੇ ਹਾਂ, ਸੁਣਦੇ ਹਾਂ, ਲੋਕਾਂ ਨਾਲ ਦੁਰਘਟਨਾਵਾਂ ਵਾਪਰਦੀਆਂ ਨੇ ਪੈਸੇ ਨੂੰ ਲੈ ਕੇ। ਇੱਥੇ ਉਹ ਐਜੂਕੇਸ਼ਨ ਪ੍ਰੋਫਾਈਲ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਪ੍ਰੈਜ਼ੈਂਟ ਕੀਤਾ ਗਿਆ, ਇੱਕ ਸੋਬਰ ਵੇ ਦੇ ਨਾਲ ਐਕਸਪਲੇਨ ਕੀਤਾ ਗਿਆ ਕੱਲੀ ਕੱਲੀ ਗੱਲ ਨੂੰ। ਮੇਰੇ ਵਰਗਾ ਲੇਮੈਨ ਜਿਹੜਾ ਬਿਲਕੁਲ ਵੀ ਟ੍ਰੇਡਿੰਗ ਨੂੰ ਨਹੀਂ ਜਾਣਦਾ, ਫੋਰੈਕਸ ਨੂੰ ਸੁਣਿਆ, ਲੋਕਾਂ ਨਾਲ ਫਰੇਬ ਹੁੰਦੇ ਦੇਖੇ ਆ, ਸੁਣੇ ਆ, ਪਰ ਐਜੂਕੇਟ ਕਰਨ ਦੇ ਲਈ ਇੱਕ ਐਜੂ ਕੈਂਡਲ ਜਿਹੜਾ।